ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ Chouhan dairy farm ਤੇ। ਜੋ ਵੀਰ ਪਹਿਲੀ ਵਾਰ ਆਪਣਾ Facebook ਪੇਜ ਤੇ YouTube video ਵੇਖ ਰਹੇ ਆ ਤੇ ਉਹ Facebook ਪੇਜ ਨੂੰ ਫੋਲੋ ਤੇ subscribe ਕਰ ਲੈਣ YouTube channel ਨੂੰ, ਤਾਂ ਕਿ ਆਪਣੀ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਅੱਜ ਦੀ ਵੀਡੀਓ ਜੀ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਹੈ ਜੀ। ਇੱਥੇ ਬਹੁਤ ਹੀ ਸੋਹਣਾ ਕੱਟਾ ਵਿਕਾਊ ਹੈ ਵੀਰ ਕੋਲ, ਤੁਸੀਂ ਵੇਖ ਸਕਦੇ ਹੋ। ਹਾਈਟ ਪੱਖੋਂ ਤੇ ਲੈਂਥ ਕਾਫੀ ਹੈ, ਇਹ ਸਤਾਰਾਂ ਮਹੀਨਿਆਂ ਦਾ ਹੈ ਤੇ ਘਰ ਰੱਖਣ ਵਾਲੇ ਨੂੰ ਵਾਜਬ ਰੇਟ ਤੇ ਦਿੱਤਾ ਜਾਵੇਗਾ। ਤੇ ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ ਵੀਰ ਨਾਲ। ਵੀਰ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਚੁਰਾਨਵੇਂ ਸੱਤ ਇਕਿਆਸੀ ਸੋਲਾਂ ਪੰਜ ਗਿਆਰਾਂ ਜੀ। ਹਾਂਜੀ, ਚੁਰਾਨਵੇਂ ਸੱਤ ਇਕਿਆਸੀ ਸੋਲਾਂ ਪੰਜ ਗਿਆਰਾਂ ਇਸ ਵੀਰ ਦਾ ਨੰਬਰ ਹੈ। ਬਹੁਤ ਹੀ ਸ਼ੌਂਕ ਨਾਲ ਪਾਲਿਆ ਹੋਇਆ ਵੀਰ ਨੇ ਤੇ ਅਗਰ ਕੋਈ ਖਰੀਦਣ ਦਾ ਚਾਹਵਾਨ ਹੈ, ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਮੁੱਲ ਤੈਅ ਕਰ ਸਕਦੇ ਹੋ। ਤੇ ਅਗਰ ਤੁਸੀਂ ਵੀ ਕੋਈ ਆਪਣੀ ਕਿਸੇ ਵੀ ਜਾਨਵਰ ਦੀ ਵੀਡੀਓ ਪਾਉਣੀ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਹੋਏ ਨੰਬਰ ਤੇ ਸਾਨੂੰ WhatsApp ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ ਪੂਰੀ ਡਿਟੇਲ ਸਹਿਤ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ ਜੀ, ਧੰਨਵਾਦ।